ਹਾਂਜੀ ਜੀ, ਆਪਾਂ ਕੰਮ ਸੀਗਾ ਨਿਬੇੜ ਲਿਆ ਅਤੇ ਸਾਢੇ ਬਾਰਾਂ ਹੋ ਚੱਲੇ ਹੁਣ। ਕੰਮ ਕੁੰਮ ਕਰਕੇ ਜਿਹੜਾ ਆਪਾਂ ਬਾਰਾਂ ਕੁ ਵਜੇ ਵਿਹਲੀ ਹੋ ਗਈ ਸੀ, ਨਾ ਪੌਣੇ ਕੁ ਬਾਰਾਂ ਵਜੇ ਵਿਹਲੀ ਹੋ ਗਈ ਸੀਗੀ। ਅਤੇ ਕੱਲ੍ਹ ਸੀ ਜਿਹੜੀ ਵੀਡੀਓ ਨਹੀਂ ਬਣੀ ਹੈਗੀ, ਤਾਂ ਕਰਕੇ ਬੁਖਾਰ ਚੜ੍ਹ ਗਿਆ ਸੀ, ਜ਼ੁਕਾਮ। ਇੱਕ ਤਾਂ ਮੌਸਮ ਖਰਾਬ ਸੀ, ਤੋਂ ਬੁਖਾਰ ਚੜ੍ਹ ਕੇ ਜ਼ੁਕਾਮ ਨੇ ਛਿੱਕਾਂ ਨੇ ਬੱਸ ਕਰਾਈ ਰੱਖੀ ਕੱਲ੍ਹ ਤਾਂ। ਅਤੇ ਇੱਧਰ ਆਪਾਂ ਨੇ ਜਿਹੜੇ ਕੱਪੜੇ ਕੁੱਪੜੇ ਧੋ ਕੇ ਸਾਰਾ ਵਿਹਲਾ ਕਰਕੇ ਨਿਬੇੜ ਕੇ ਵਿਹਲੇ ਹੋ ਗਏ। ਪੌਣੇ ਕੁ ਬਾਰਾਂ ਵਜੇ ਤੱਕ ਵਿਹਲੀ ਹੋ ਗਈ ਸੀਗੀ। ਚਲੋ ਮੈਂ ਕਿਹਾ ਫਿਰ ਦਮ ਜਿਹਾ ਲੈਣ ਬੈਠ ਗਏ ਸੀਗੇ, ਦਮ ਨਾਲੇ ਦਮ ਜਿਹਾ ਲੈਂਦੇ ਹਾਂ, ਉਸ ਤੋਂ ਬਾਅਦ 'ਚ ਮੈਂ ਕਿਹਾ ਨਹਾਉਂਦੇ ਹਾਂ। ਨਾਲੇ ਮੰਮੀ ਨੂੰ ਨਲਾਉਣਾ ਪਹਿਲਾਂ ਅਤੇ ਆਪਾਂ ਨੂੰ ਪਾਉਣੇ ਧੋ ਕੇ ਸੁੱਕਣੇ ਪਾਤੇ। ਪਾਉਣੇ ਮੈਂ ਮਸ਼ੀਨ 'ਚ ਵੀ ਜੇ ਧੋਂਦੀ ਹਾਂ ਨਾ, ਅੱਡ ਧੋਂਦੀ ਹੁੰਦੀ ਹਾਂ। ਪਾਉਣੇ ਵਾਲੇ ਜਿਹੜੇ ਆਪਾਂ ਕੱਪੜੇ ਮਤਲਬ ਕਿ ਆਮ ਪਾਉਂਦੇ ਹਾਂ, ਉਹਨਾਂ ਦੇ ਨਾਲ ਜਿਹੜੇ ਪਾਉਣੇ ਮੈਂ ਧੋਂਦੀ ਨਹੀਂ। ਅਤੇ ਡੰਗਰਾਂ ਵਾਲਾ ਫਰਸ਼ ਵੀ ਸੀ ਜਿਹੜਾ ਆਪਾਂ ਸੁੰਬਰ ਗਏ ਸੀਗੇ ਅਤੇ ਇੱਧਰੋਂ ਧੋਤਾ ਸੀਗਾ। ਪੈਰਾਂ ਨਾਲ ਨਾ ਤੂੜੀ ਜਾ ਜਾ ਕੇ ਸਾਰਾ ਉਹ ਹੋ ਜਾਂਦਾ। ਕੱਲ੍ਹ ਮੌਸਮ ਖਰਾਬ ਕਰਕੇ ਮੀਂਹ ਪਈ ਗਿਆ ਵਾ, ਕੁਛ ਬਿਮਾਰ ਸੀਗੇ, ਬਸ ਉਹਦੇ ਕਰਕੇ ਕੰਮ ਐਸਾ ਵੈਸਾ ਹੀ ਹੋਇਆ ਵਾ ਕੱਲ੍ਹ ਤਾਂ। ਜਿੰਨਾ ਜਿੰਨਾ ਮੇਨ ਮੇਨ ਜਿਹਾ ਬਸ ਕਰਤਾ ਸੀਗਾ, ਕਰ ਕੁਰ ਕੇ ਵਿਹਲੀ ਹੋ ਗਈ। ਉਸ ਤੋਂ ਬਾਅਦ ਤਾਂ ਦਵਾਈ ਲੈ ਕੇ ਟੀਕਾ ਲਵਾਇਆ, ਦਵਾਈ ਲਈ, ਫਿਰ ਪੈ ਗਈ ਮੈਂ ਆਪਦਾ। ਫਿਰ ਤਾਂ ਮੈਂ ਨਵੇਂ ਦੇ ਆਈ ਤੋਂ ਉੱਠੀ ਹਾਂ, ਦੋ ਘੰਟੇ ਮਤਲਬ ਕਿ ਰੈਸਟ ਕੀਤੀ ਆਪਦੀ। ਆ ਬੈਠੀਆਂ ਨੇ ਧੁੱਪੇ ਆਪਣੀਆਂ ਦਿੰਦੀ ਹਾਂ। ਆ ਵੀ ਧੁੱਪ ਸੇ ਇਹ ਵੀ ਹੁਣ ਨਾ ਧੁੱਪਾਂ ਮੰਨਦੀਆਂ ਨੇ। ਧੁੱਪਾਂ ਜਦੋਂ ਤੇਜ਼ ਨਿਕਲਦੀ ਆ ਅਤੇ ਧੁੱਪਾਂ ਮੰਨਦੀਆਂ ਨੇ, ਬੈਠਦੀਆਂ ਨਹੀਂ ਹੈਗੀਆਂ ਬਾਹਲਾ ਟਾਈਮ, ਗਾਹ ਪਾ ਲੈਂਦੀਆਂ ਨੇ ਵੀ ਸਾਨੂੰ ਅੰਦਰ ਕਰ ਦਿਉ। ਚਰੂਕੇ ਵੱਜ ਆ ਗਏ ਵੀ ਜ਼ੁਕਾਮ ਨੇ, ਗਲੇ ਦੇ ਵਿੱਚੋਂ ਵੀ ਖਾਰਿਸ਼ ਜਿਹੀ ਹੋਈ ਜਾਂਦੀ ਹੈ। ਉਹ ਵਾਲੇ ਕੂੜਾ ਰਹਿੰਦਾ ਮੇਰਾ ਸੁੱਟਣ ਤੋਂ, ਚੁਕਾਉਣੇ ਵਾਲਾ ਕੋਈ ਹੈ ਨਹੀਂ ਸੀਗਾ ਟੋਕਰਾ। ਜਦੋਂ ਕੋਈ ਆ ਗਿਆ ਫਿਰ ਚੱਲ ਆਹ ਸੁੱਟ ਦਾਂਗੇ। ਅਤੇ ਇੱਧਰ ਪੱਠੇ ਵੱਢ ਲਏ ਸੀਗੇ ਨਵੀਂ ਦੇ ਪਾਪਾ। ਫਿਰ ਕਹਿੰਦੇ ਸ਼ਾਮ ਨੂੰ ਧਾਰਾਂ ਦਾ ਟਾਈਮ ਹੋ ਜਾਂਦਾ, ਫਿਰ ਦਿਨੇ ਗਰਮੀ ਜਿਹੀ ਹੋ ਜਾਂਦੀ ਹੈ, ਤਾਂ ਕਰਕੇ ਜਿਹੜਾ ਪੱਠੇ ਵੱਢ ਲਿਆ। ਚਾਹ ਵੀ ਧਰੇ ਜਾਵਾਂ ਹੈ ਨਾ, ਚਾਹ ਧਰ ਕੇ ਚਲੀ ਜਾਂਦੀ ਹਾਂ, ਫਿਰ ਮੰਮੀ ਨੂੰ ਨਲਾਉਂਦੀ ਹਾਂ। ਮੰਮੀ ਨੂੰ ਨਲਾ ਕੇ ਫਿਰ ਆਪ ਨਹਾਉਂਗੀ। ਅਤੇ ਆਪਾਂ ਜਿਹੜੀ ਚਾਹ ਛੋਟੇ ਡੱਬੂ 'ਚ ਧਰਦੇ ਹੁਣ ਜੋਗੀ ਉਹ ਬਸ। ਸਵੇਰੇ ਜਿਹੜੀ ਥੋੜ੍ਹੀ ਜਿਹੀ ਵੱਧ ਬਣਦੀ ਹੈ ਚਾਹ, ਅਤੇ ਆਹ ਟਾਈਮ ਤਾਂ ਬਸ ਹੁਣ ਬਣਾਉਣੀ ਆ, ਹੁਣੇ ਨਾਲ ਦੀ ਨਾਲ ਜਿਹੜੀ ਪੀਤੀ ਜਾਣੀ। ਸਵੇਰ ਨੂੰ ਫਿਰ ਐਂ ਹੁੰਦਾ ਪਹਿਲਾਂ ਪੀਂਦੇ ਹਾਂ, ਫਿਰ ਦੁਬਾਰਾ ਪੀਂਦੇ। ਕਈ ਵਾਰੀ ਤਾਂ ਵੀ ਧਰ ਕੱਢ ਕੇ ਪੀਂਦੇ ਹਾਂ, ਜ਼ਿਆਦਾ ਧਰਤਾ ਸੀ ਤਾਂ ਧਰ ਕੇ ਧਰ ਦਿੰਦੀ ਹਾਂ ਮੈਂ ਗੈਸ ਘੱਟ ਕਰਕੇ, ਫਿਰ ਜਾਂਦੀ ਡੰਗਰਾਂ ਪੱਠੇ ਪੁੱਠੇ ਪਵਾ ਕੇ। ਜਿਹੜਾ ਢੱਕਣ ਰਹਿ ਗਿਆ ਮਾਂਜਣ ਤੋਂ ਮੇਰਾ।
ਪਾਣੀ ਘੱਟ ਕਰ। ਇੱਧਰ ਜਿਹੜਾ ਲੱਗੇ ਸੀ ਚਾਹ ਧਰਨ, ਮੈਂ ਚੱਲ ਚਾਹ ਧਰਤੀ ਹੈ ਤੇ ਗੈਸ ਘੱਟ ਕਰਕੇ ਧਰ ਜਾਣੀ ਹੈ। ਮਿੱਠਾ ਪੱਤੀ ਪਾ ਕੇ ਗੈਸ ਘੱਟ ਕਰਕੇ। ਪਲੀਜ਼ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਤੇ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ, ਪਲੀਜ਼ ਸਪੋਰਟ ਕਰਿਆ ਕਰੋ। ਕਿਉਂਕਿ ਜੇ ਤੁਸੀਂ ਦੇਖੋਗੇ, ਮਤਲਬ ਕਿ ਸਬਸਕ੍ਰਾਈਬ ਕਰੋਗੇ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋਗੇ, ਤਾਂ ਸਾਨੂੰ ਵੀ ਐਂ ਹੁੰਦਾ ਵੀ ਹਾਂ ਵੀ ਸਾਡੀ ਵੀਡੀਓ ਨੂੰ ਕੋਈ ਤਾਂ ਦੇਖ ਰਿਹਾ, ਵੀ ਕਿਸੇ ਨੂੰ ਤਾਂ ਵਧੀਆ ਲੱਗ ਰਹੀ ਹੈ। ਦੇਖਦੇ ਨੇ ਇਹਦੇ ਵਿੱਚ ਕਾਫੀ, ਪਰ ਨਾ ਕੋਈ ਕਮੈਂਟ ਕਰਦਾ, ਨਾ ਕੋਈ ਲਾਈਕ ਕਰਦਾ। ਪਲੀਜ਼ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਉਹਦੇ ਨਾਲ ਜਿਹੜੀ ਸਾਡੀ ਵੀ ਥੋੜ੍ਹੀ ਜਿਹੀ ਹਿੰਮਤ ਆ ਜਿਹੜੀ ਵੱਧ ਜਾਂਦੀ ਆ, ਸਾਨੂੰ ਵੀ ਹੌਸਲਾ ਜਿਹਾ ਹੋ ਜਾਂਦਾ ਵੀ ਹਾਂ ਕੋਈ ਹੈਗਾ ਵੀ ਸਾਨੂੰ ਵੀ ਦੇਖਣ ਵਾਲਾ। ਸਹੀ ਹੈ ਨਾ? ਤੇ ਮੈਂ ਤਾਂ ਵਿੱਚ 'ਚ ਅਸੀਂ ਬੰਦ ਕਰਤੇ ਸੀਗੇ ਪਾਉਣੇ, ਤਾਂ ਕੋਈ ਮਜਬੂਰੀ ਕਰਕੇ, ਤੇ ਹੁਣ ਮੈਂ ਕਿਹਾ ਵੀ ਚਲੋ ਕੋਈ ਨਾ, ਆਪਾਂ ਪਾ ਦਿਆ ਕਰਾਂਗੇ। ਤੇ ਨਵੀਂ ਵੀ ਕਹਿੰਦੀ ਸੀ, ਕਹਿੰਦੀ ਮੰਮਾ ਤੁਸੀਂ ਬਲੌਗ ਨਹੀਂ ਪਾਉਂਦੇ, ਬਲੌਗ ਪਾਇਆ ਕਰੋ। ਤੇ ਚਲੋ ਤੁਹਾਡੀ ਸਪੋਰਟ ਨਾਲ ਅੱਗੇ ਵਧਾਂਗੇ, ਹੌਲੀ ਹੌਲੀ ਵਧਾਂਗੇ। ਬਾਕੀ ਵੀਡੀਓ ਦੱਸਿਆ ਕਰੋ ਜੀ ਕਿੱਦਾਂ ਦੀ ਲੱਗਦੀ ਹੈ ਤੇ ਸਾਨੂੰ ਸਪੋਰਟ ਕਰੋ। ਚਲੋ ਜੀ, ਮਿਲਦੇ ਆਪਾਂ ਹੁਣ। ਚਾਹ ਧਰਤੀ ਗੈਸ ਘੱਟ ਕਰਕੇ ਤੇ ਮੰਮੀ ਨੂੰ ਨਲਾ ਦਈਏ ਤੇ ਉਸ ਤੋਂ ਬਾਅਦ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ ਜੀ, ਇੱਥੇ ਆਪਾਂ ਕੜ੍ਹੀ ਬਣਾਉਣ ਲੱਗੇ ਸੀਗੇ। ਕੜ੍ਹੀ ਬਣਾਉਣ ਦੇ ਪਹਿਲਾਂ ਨਵੀਂ ਸਕੂਲੋਂ ਆ ਗਈ ਸੀ, ਮੰਮੀ ਨੂੰ ਨਲਾਤਾ ਸੀਗਾ ਤੇ ਉਸ ਤੋਂ ਬਾਅਦ ਵਿੱਚ ਰੈਸਟ ਕਰਨ ਲੱਗ ਗਏ ਸੀ ਥੋੜ੍ਹਾ ਕੁ ਚਿਰ। ਫਿਰ ਉਸ ਤੋਂ ਬਾਅਦ ਵਿੱਚ ਆਪਾਂ ਹੁਣ ਨਵੀਂ ਸਕੂਲੋਂ ਆ ਗਏ ਸੀ, ਉਹਨੂੰ ਰੋਟੀ ਪਾਣੀ ਦੇ ਕੇ ਤੇ ਟਿਊਸ਼ਨ 'ਤੇ ਭੇਜਤਾ ਤੇ ਮੈਂ ਲੱਗੀ ਸੀਗੀ ਕੜ੍ਹੀ ਬਣਾਉਣ। ਮੈਂ ਕਿਹਾ ਚਲੋ ਆਪਾਂ ਕੜ੍ਹੀ ਬਣਾਉਂਦੇ ਅੱਜ। ਕੜ੍ਹੀ ਖਾਣ ਨੂੰ ਕਾਫੀ ਦਿਨਾਂ ਦਾ ਜੀਅ ਕਰਦਾ ਸੀਗਾ ਤੇ ਮੈਂ ਕਿਹਾ ਚੱਲ ਅੱਜ ਆਪਾਂ ਕੜ੍ਹੀ ਓ ਬਣਾ ਕੇ ਖਾਂਦੇ ਹਾਂ। ਤੇ ਤੇਲ ਸੀਗਾ ਜਿਹੜਾ ਗਰਮ ਹੋਣਾ ਧਰਤਾ ਸੀਗਾ, ਅੱਗ ਜ਼ਿਆਦਾ ਤੇਜ਼ ਹੋ ਗਈ ਸੀਗੀ, ਉਹਦੇ ਕਰਕੇ ਤੇਲ ਜਿਹੜਾ ਜ਼ਿਆਦਾ ਗਰਮ ਹੋ ਗਿਆ ਸੀ। ਤੇਲ ਗਰਮ ਦੇ ਵਿੱਚ ਹੀ ਪਾਉਂਦੀ ਹੁੰਦੀ ਹਾਂ ਮੈਂ, ਸਰ੍ਹੋਂ ਦਾ ਤੇਲ ਵਰਤਦੇ ਅਸੀਂ, ਤਾਂ ਕਰਕੇ ਜਦੋਂ ਐਨ ਗਰਮ ਹੋ ਜਾਂਦਾ ਫਿਰ ਉਹਦੇ ਵਿੱਚ ਤੜਕਾ ਵਗੈਰਾ ਪਾਉਂਦੀ ਹਾਂ। ਕੜ੍ਹੀ ਨੂੰ ਜਿਹੜਾ ਤੜਕਾ ਲਾਇਆ ਸੀਗਾ, ਉਹ ਦੋ ਪਿਆਜ਼ ਸੀ ਜਿਹੜੇ ਮੈਂ ਲੰਬੇ ਕੱਟ ਲਏ ਸੀਗੇ, ਬਾਕੀ ਜਿਹੜਾ ਆਪਣਾ ਲਸਣ, ਆਦਾ, ਪਿਆਜ਼, ਮਿਰਚ ਵਗੈਰਾ ਸਾਰਾ ਕੁਛ ਗ੍ਰੈਂਡ ਕਰ ਲਿਆ ਸੀਗਾ। ਕੁਛ ਪਿਆਜ਼ ਜਿਹੜੇ ਵਿੱਚ ਸੀਗੇ ਦੋ, ਉਹ ਚੀਰ ਕੇ ਪਾਏ ਸੀਗੇ। ਇਹਨਾਂ ਜਿਹੜਾ ਟੇਸਟ ਜਿਹਾ ਨਾ ਥੋੜ੍ਹਾ ਜਿਹਾ ਵੱਖਰਾ ਜਿਹਾ ਹੀ ਹੋ ਜਾਂਦਾ ਵਾ। ਤੇ ਪਹਿਲਾਂ ਮੈਂ ਚੀਰ ਕੇ ਬਣਾਉਂਦੀ ਹੁੰਦੀ ਸੀਗੀ ਸਾਰਾ ਤੜਕਾ, ਸਾਰਾ ਸਮਾਨ ਚੀਰ ਕੇ ਫਿਰ ਮਤਲਬ ਕਿ ਬਣਾਉਂਦੀ ਹੁੰਦੀ ਸੀ ਕੜ੍ਹੀ। ਤੇ ਮੈਂ ਇੱਦਾਂ ਲੱਗੀ ਹਾਂ ਆਪਣੀ ਮੰਮੀ ਨੂੰ ਦੇਖ ਕੇ ਬਣਾਉਣ। ਮੇਰੀ ਮੰਮੀ ਬਣਾਉਂਦੇ ਹੁੰਦੇ ਨੇ ਤੇ ਕੜ੍ਹੀ ਵਧੀਆ ਬਣਦੀ ਆ। ਤੇ ਪਰ ਸਾਡੇ ਇੱਥੇ ਦੇ ਜਿਹੜੇ ਜ਼ਿਆਦਾਤਰ ਨਾ ਕੋਫਤਿਆਂ ਵਾਲੀ ਖਾਣੀ ਪਸੰਦ ਕਰਦੇ ਨੇ, ਵੀ ਕੋਫਤੇ ਹੋਣ ਕੜੀ ਦੇ ਵਿੱਚ, ਫਿਰ ਜਿਹੜੀ ਹੈ ਕਿ ਕੜੀ ਹੈ ਜਿਹੜੀ ਵਧੀਆ ਲੱਗਦੀ। ਅਤੇ ਆਪਾਂ ਜਿਹੜਾ ਤੜਕਾ ਸੀਗਾ ਪਾਤਾ ਸੀਗਾ ਭੁੰਨਣਾ, ਅਤੇ ਆਪਾਂ ਭੁੰਨਦੇ ਸੀਗੇ ਤੜਕਾ। ਮੈਂ ਕਿਹਾ ਚਲੋ ਟਾਈਮ ਨਾਲ ਜਿਹੜਾ ਕੰਮ ਆ ਨਿਬੜ ਜਾਂਦਾ ਵਾ, ਚਲੋ ਟਾਈਮ ਨਾਲ ਬੰਦਾ ਜਿਹੜਾ ਵਿਹਲਾ ਹੋ ਜਾਂਦਾ ਵਾ ਆਪਦਾ ਕੰਮ ਕਰਕੇ। ਅਤੇ ਮੈਂ ਨਾਲ ਦੀ ਨਾਲ ਅੱਗ ਬਾਲੀ ਜਾਂਦੀ ਸੀਗੀ, ਹਵਾ ਬਹੁਤ ਜ਼ਿਆਦਾ ਚੱਲਦੀ ਪਈ ਸੀ। ਹਵਾ ਦੇ ਨਾਲ ਨਾ ਅੱਗ ਵੀ ਨਹੀਂ ਸੀ ਬਲਦੀ ਅਤੇ ਅੱਖਾਂ 'ਚ ਧੂੰਆਂ ਪਈ ਜਾਂਦਾ ਸੀਗਾ। ਮੈਂ ਪਹਿਲਾਂ ਤਾਂ ਮੈਂ ਕਿਹਾ ਕਿੱਥੇ ਵੀ ਮੈਂ ਚੁੱਲ੍ਹੇ 'ਤੇ ਲੱਗ ਗਈ, ਮੈਂ ਕਿਹਾ ਵੀ ਪਤਾ ਨਹੀਂ ਕਿਵੇਂ ਦੀ ਬਣੂ, ਕਿਵੇਂ ਦੀ ਨਹੀਂ। ਪਰ ਇੱਕ ਗੱਲ ਦੇਖੀ ਹੈ, ਚੁੱਲ੍ਹੇ 'ਤੇ ਗੈਸ ਦੀ ਜਿਹੜੀ ਨਾ ਚੀਜ਼ ਆਪਾਂ ਬਣਾਉਂਦੇ ਹਾਂ, ਟੇਸਟ ਦਾ ਫਰਕ ਹੁੰਦਾ ਕਾਫੀ ਜ਼ਿਆਦਾ। ਦੱਸਿਓ ਜੀ ਜਿਨ੍ਹਾਂ ਦੇ ਚੁੱਲ੍ਹੇ 'ਤੇ ਗੈਸ ਦੀ ਚੀਜ਼ ਦਾ ਟੇਸਟ ਫਰਕ ਹੁੰਦਾ ਕਿ ਨਹੀਂ। ਵੈਸੇ ਮੈਨੂੰ ਤਾਂ ਲੱਗਿਆ ਵਾ, ਕਿਉਂਕਿ ਮੈਂ ਪਹਿਲਾਂ ਤਾਂ ਅਸੀਂ ਮਤਲਬ ਕਿ ਪੇਕੇ ਤਾਂ ਆਪਾਂ ਨੇ ਗੈਸ 'ਤੇ ਹੀ ਕੰਮ ਕਰਦੇ ਹਾਂ ਅਸੀਂ ਜ਼ਿਆਦਾਤਰ, ਚੁੱਲ੍ਹਾ ਬਹੁਤ ਘੱਟ ਬਾਲਦੇ ਹਾਂ। ਅਤੇ ਜਦ ਜੇ ਚੁੱਲ੍ਹਾ ਬਾਲਦੇ ਵੀ ਸੀ ਉੱਥੇ ਅਸੀਂ ਬਸ ਸਾਗ ਬਣਾਉਣ ਵਾਸਤੇ ਹੀ ਬਾਲਦੇ ਸੀ, ਨਹੀਂ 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 ਤਾਂ ਸਾਰਾ ਕੰਮ ਗੈਸ 'ਤੇ ਹੀ ਕਰਦੇ ਸੀਗੇ। ਇੱਥੇ ਹੈ ਜਿਹੜਾ ਹੁਣ ਸਾਡੇ ਚੁੱਲ੍ਹੇ 'ਤੇ ਕੰਮ ਵੱਧ ਹੁੰਦਾ ਵਾ, ਅਤੇ ਹੁਣ ਖੜ੍ਹ ਕੇ ਕੰਮ ਕਰਨਾ ਔਖਾ ਲੱਗਦਾ ਅਤੇ ਚੁੱਲ੍ਹੇ 'ਤੇ ਕੰਮ ਕਰਨਾ ਸੌਖਾ ਲੱਗਦਾ। ਪਹਿਲਾਂ ਪਹਿਲਾਂ ਸੀ ਜਿਹੜਾ ਉਹ ਚੁੱਲ੍ਹੇ 'ਤੇ ਕੰਮ ਕਰਨਾ ਔਖਾ ਲੱਗਦਾ ਸੀ, ਖੜ੍ਹ ਕੇ ਕਰਨਾ ਸੌਖਾ ਲੱਗਦਾ ਸੀ। ਹੁਣ ਖੜ੍ਹ ਕੇ ਨਹੀਂ ਹੁੰਦਾ ਹੈਗਾ, ਹੁਣ ਚੁੱਲ੍ਹੇ 'ਤੇ ਕਰਨਾ ਵਧੀਆ ਲੱਗਦਾ ਆ। ਇੱਕ ਤਾਂ ਇਹ ਹੁੰਦਾ ਵੀ ਚਲੋ ਵਧੀਆ ਹੈ ਨਾ, ਸਿਆਲਾਂ 'ਚ ਹਜੇ ਮੌਜ ਰਹਿੰਦੀ ਚੁੱਲ੍ਹੇ ਦੀ, ਨਾਲੇ ਤਾਂ ਬੰਦਾ ਸੇਕ ਲੈਂਦਾ, ਨਾਲੇ ਕੰਮ ਕਰ ਲੈਂਦਾ ਆ। ਹਾਂਜੀ ਜੀ, ਇੱਥੇ ਅਸੀਂ ਜਿਹੜਾ ਆਪਣਾ ਤੜਕਾ ਭੁੱਜੀ ਜਾਂਦਾ ਸੀਗਾ, ਅੱਗ ਆਪਾਂ ਨੇ ਬਾਲਤੀ ਸੀ। ਹਵਾ ਬਹੁਤ ਜ਼ਿਆਦਾ ਚੱਲਦੀ ਪਈ ਸੀ, ਜਿਵੇਂ ਕਿ ਹਵਾ ਦੇ ਨਾਲ ਨਾ ਧੂੰਆਂ ਜਿਹੜਾ ਸੀਗਾ ਚਾਰੇ ਪਾਸੇ ਨੂੰ ਘੁੰਮੀ ਜਾਂਦਾ ਸੀਗਾ। ਅਤੇ ਚੁੱਲ੍ਹੇ ਦੀ ਤਾਂ ਉਹਦੇ ਕਹਿਣ ਵਾਂਗੂ ਬਾਲਣ ਘਰ ਦਾ ਹੋਵੇ ਨਾ, ਫਿਰ ਤਾਂ ਬਾਲਣ ਨੂੰ ਕੋਈ ਔਖਾ ਨਹੀਂ ਹੈਗਾ। ਜਦੋਂ ਬਾਲਣ ਆਪਾਂ ਨੂੰ ਮੁੱਲ ਦਾ ਲੈਣਾ ਪੈਂਦਾ, ਫਿਰ ਔਖਾ ਲੱਗਦਾ, ਫਿਰ ਥੋੜ੍ਹੀ ਜਿਹੀ ਘੋਲ ਹੋ ਜਾਂਦੀ ਹੈ। ਫਿਰ ਐਂ ਹੁੰਦਾ ਵੀ ਚੱਲ ਛੱਡ ਪਰੇ, ਕਿੱਥੇ ਹੈ ਨਾ ਚੁੱਲ੍ਹਾ ਬਾਲਦੇ ਫਿਰਾਂਗੇ, ਫਿਰ ਬਾਲਣ 'ਤੇ ਪੈਸੇ ਲਾਉਂਦੇ ਫਿਰਾਂਗੇ। ਪਰ ਆਪਣੇ ਤਾਂ ਚਲੋ ਫਿਰ ਵੀ ਸੋਹਣਾ ਹੋ ਜਾਂਦਾ ਬਾਲਣ ਘਰ ਦਾ, ਪਾਥੀਆਂ ਵਗੈਰਾ ਹੋ ਜਾਂਦੀਆਂ ਨੇ, ਬਾਕੀ ਹੋਰ ਲੱਕੜਾਂ ਦਰੱਖਤ ਵਗੈਰਾ ਜਿਹੜੇ ਆਪਾਂ ਛਾਂਗ ਲਈਦੇ ਨੇ ਸਿਆਲਾਂ ਨੂੰ, ਅਤੇ ਉਹ ਚਲੋ ਵਧੀਆ ਬਾਲਣ ਹੋ ਜਾਂਦਾ ਵਾ। ਅਤੇ ਇੱਥੇ ਆਪਣਾ ਤੜਕਾ ਸੀਗਾ ਜਿਹੜਾ ਭੁੱਜ ਗਿਆ ਸੀ, ਅਤੇ ਬਾਕੀ ਆਪਾਂ ਨੇ ਇਹਦੇ ਵਿੱਚ ਮਸਾਲੇ ਜਿਹੜੇ ਪਾਉਣੇ ਆ ਉਹ ਪਾਤੇ ਸੀਗੇ, ਥੋੜ੍ਹੇ ਥੋੜ੍ਹੇ ਕਰਕੇ ਸਾਰੇ ਮਤਲਬ ਕਿ ਪਾਤੇ ਸੀ। ਜ਼ਿਆਦਾ ਨਹੀਂ ਆਪਾਂ ਪਾਉਂਦੇ, ਬਸ ਨੋਰਮਲ ਜਿਹੀ ਪਾਉਂਦੇ ਹੁੰਦੇ ਹਾਂ, ਜਿਵੇਂ ਕਿ ਹਲਦੀ, ਨੂਣ ਅਤੇ ਗਰਮ ਮਸਾਲਾ ਵਗੈਰਾ ਜਿਵੇਂ ਹੋ ਗਿਆ, ਜੀਰਾ, ਹਲਦੀ। ਕੜ੍ਹੀ ਦੇ ਵਿੱਚ ਮੈਂ ਲਾਲ ਮਿਰਚ ਨਹੀਂ ਪਾਉਂਦੀ, ਮੈਨੂੰ ਉਹ ਵਧੀਆ ਨਹੀਂ ਲੱਗਦੀ ਹੈਗੀ। ਬਾਕੀ ਸਭ ਦਾ ਆਪੋ ਆਪਣਾ ਟੇਸਟ ਹੁੰਦਾ ਵਾ, ਸਾਰੇ ਆਪੋ ਆਪਣੇ ਹਿਸਾਬ ਨਾਲ ਬਣਾਉਂਦੇ ਨੇ। ਇੱਥੇ ਆਪਾਂ ਨੇ ਮਸਾਲੇ ਸੀ ਜਿਹੜੇ ਤੜਕੇ ਦੇ ਵਿੱਚ ਪਾਤੇ ਸੀਗੇ, ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਹੁਣ ਆਪਾਂ ਇਹਨੂੰ ਥੋੜ੍ਹਾ ਕੁ ਚਿਰ ਨਾ ਜਿਹੜਾ ਸੇਕ ਲਵਾਵਾਂਗੇ, ਜਿਹੜੇ ਮਸਾਲੇ ਨੇ ਆਪਣੇ ਪੱਕ ਜਾਣਗੇ। ਅਤੇ ਉਸ ਤੋਂ ਬਾਅਦ 'ਚ ਜਿਹੜਾ ਸੇਕ ਆ, ਹੁਣ ਆਪਾਂ ਦੋ ਕੁ ਮਿੰਟ ਮੈਂ ਮਤਲਬ ਕਿ ਸੇਕ ਲਵਾਉਂਦੀ ਹੁੰਦੀ ਹਾਂ।
ਅਤੇ ਦੋ ਕੁ ਮਿੰਟ ਇਹਨੂੰ ਸੇਕ ਲਵਾ ਕੇ ਫਿਰ ਜਿਹੜੇ ਆਪਣੇ ਮਸਾਲੇ ਆ ਉਹ ਪੱਕ ਜਾਂਦੇ ਨੇ। ਉਸ ਤੋਂ ਬਾਅਦ ਵਿੱਚ ਜਿਹੜਾ ਆਪਾਂ ਨੇ ਮਤਲਬ ਕਿ ਲੱਸੀ ਦੇ ਵਿੱਚ ਆਪਾਂ ਨੇ ਜਿਹੜਾ ਵੇਸਣ ਘੋਲਿਆ ਵਾ, ਅਤੇ ਜਿਹੜਾ ਲੱਸੀ ਦੇ ਵਿੱਚ ਵੇਸਣ ਘੋਲਿਆ ਹੋਇਆ ਉਹ ਪਾ ਦਾਂਗੇ। ਇੱਥੇ ਆਪਾਂ ਨੇ ਦੇਖਿਆ ਸੀਗਾ ਕਿ ਪਾਣੀ ਜਿਹੜਾ ਆਪਾਂ ਨੇ ਪਾਇਆ ਸੀਗਾ ਤੜਕੇ ਦੇ ਵਿੱਚ, ਉਹ ਸਾਰਾ ਸੋਖਤ ਹੋ ਗਿਆ ਸੀਗਾ, ਸੇਕ ਲੱਗ ਗਿਆ ਸੀ, ਸੁੱਕ ਗਿਆ ਸੀਗਾ। ਅਤੇ ਹੁਣ ਜਿਹੜਾ ਆਪਾਂ ਇਹਦੇ ਵਿੱਚ ਆਹ ਕੜ੍ਹੀ ਪਾਤੀ, ਕੜ੍ਹੀ ਸੋਰੀ ਬੇਸਣ ਜਿਹੜਾ ਘੋਲਿਆ ਹੋਇਆ ਸੀ ਲੱਸੀ ਦੇ ਵਿੱਚ, ਉਹ ਆਪਾਂ ਨੇ ਪਾਤਾ ਸੀਗਾ। ਅਤੇ ਸਾਰਾ ਇਹਨੂੰ ਐਨ ਚੰਗੀ ਤਰ੍ਹਾਂ ਰਲਾ ਦਾਂਗੇ ਮਸਾਲੇ ਦੇ ਵਿੱਚ। ਅਤੇ ਪਹਿਲਾਂ ਹਲਦੀ ਸੀ ਜਿਹੜੀ ਮੈਨੂੰ ਘੱਟ ਲੱਗੀ, ਫਿਰ ਮੈਂ ਕਿਹਾ ਵੀ ਨਹੀਂ ਰਿੱਝਣੀ ਵੀ ਹਜੇ ਇਹ, ਵੀ ਫੇਰ ਰੰਗ ਦਊਗੀ। ਅਤੇ ਆਪਾਂ ਬਣਾਈ ਸੀ ਕੜ੍ਹੀ ਮਟਰ ਪਾ ਕੇ, ਅਤੇ ਮਟਰ ਪਾ ਕੇ ਆਪਣੇ ਘਰ ਦੇ ਲਏ ਸੀਗੇ ਮਟਰ ਲੱਗੇ ਹੋਏ ਸੀਗੇ, ਅਤੇ ਮੈਂ ਦੁਪਹਿਰੇ ਨਵੀਂ ਦੇ ਆਉਣ ਤੋਂ ਪਹਿਲਾਂ ਮਤਲਬ ਕਿ ਤੋੜ ਕੇ ਲਿਆਂਦੇ ਸੀ ਅਤੇ ਕੱਢ ਕੇ ਰੱਖ ਲਏ ਸੀਗੇ। ਅਤੇ ਇੱਥੇ ਆਪਣੀ ਜਿਹੜੀ ਕੜ੍ਹੀ ਆ ਰਿੱਝਣੀ ਧਰਤੀ ਸੀਗੀ। ਅਤੇ ਹਾਂਜੀ ਜੀ, ਆਪਾਂ ਕੜ੍ਹੀ ਸੀ ਜਿਹੜੀ ਰਿੱਝਣੀ ਧਰਤੀ ਸੀ। ਅਤੇ ਇੱਧਰ ਮੈਂ ਲੱਗੀ ਸੀ ਅੰਦਰ ਆ ਕੇ ਧਨੀਏ ਦੀ ਚਟਨੀ ਰਗੜਨ। ਮੈਂ ਕਿਹਾ ਵੀ ਚਲੋ ਧਨੀਏ ਦੀ ਚਟਨੀ ਵੀ ਰਗੜ ਲੈਂਦੇ। ਨਵੀਂ ਦੇ ਪਾਪਾ ਕਈ ਦਿਨਾਂ ਦੇ ਮੰਗਦੇ ਸੀ ਪੁਦੀਨਾ, ਕਹਿੰਦੇ ਸੀਗੇ ਪੁਦੀਨਾ ਹਾਲੇ ਆਪਣੇ ਹੋਇਆ ਨਹੀਂ ਹੈਗਾ, ਅਤੇ ਮੈਂ ਕਿਹਾ ਚਲੋ ਧਨੀਏ ਦੀ ਰਗੜ ਲੈਂਦੇ ਹਾਂ। ਅਤੇ ਆਪਾਂ ਨੇ ਜਿਹੜਾ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਚਿੱਟਾ ਨੂਣ ਪਾਇਆ ਸੀ, ਥੋੜ੍ਹਾ ਜਿਹਾ ਕਾਲਾ ਪਾਇਆ ਸੀਗਾ, ਥੋੜ੍ਹਾ ਥੋੜ੍ਹਾ ਦੋਨੇ ਪਾ ਲੈਂਦੇ ਹੁੰਦੇ ਹਾਂ। ਅਤੇ ਇਹਦੇ ਵਿੱਚ ਆਪਾਂ ਇੱਕ ਪਿਆਜ਼, ਹਰੀਆਂ ਮਿਰਚਾਂ ਅਤੇ ਲਸਣ ਦੀਆਂ ਭੂੰਕਾਂ ਸੀਗੀਆਂ, ਸਮਾਨ ਜਿਹੜਾ ਸੀ ਚੀਰਿਆ ਹੋਇਆ ਉਹ ਉਹ ਪਾਤਾ ਸੀਗਾ। ਇਹ ਨਾ ਮੈਂ ਮਤਲਬ ਕਿ ਜ਼ਿਆਦਾ ਬਰੀਕ ਨਹੀਂ ਪੀਸਦੀ ਹੁੰਦੀ ਹੈਗੀ, ਅਤੇ ਉਹਦੇ ਕਰਕੇ ਹੋਰ ਕੁਛ ਨਹੀਂ ਪਾਉਂਦੇ ਹੈਗੇ ਆਪਾਂ ਇਹਦੇ ਵਿੱਚ, ਕੋਈ ਹੋਰ ਕੁਛ ਆਹ ਉਹ ਪਾ ਲਓ, ਉਹ ਪਾ ਲਓ, ਨਹੀਂ, ਸਿੰਪਲ ਜਿਹੀ ਵਧੀਆ ਲੱਗਦੀ ਆ। ਬਾਕੀ ਜੋ ਹਰੇਕ ਦਾ ਆਪੋ ਆਪਣਾ ਹਿਸਾਬ ਹੁੰਦਾ ਹੈ ਨਾ, ਅਤੇ ਮੈਂ ਤਾਂ ਆਹੀ ਕੁਛ ਪਾਉਂਦੀ ਹੁੰਦੀ ਹਾਂ ਬਸ ਮਿਰਚਾਂ, ਧਨੀਆ, ਪਿਆਜ਼ ਅਤੇ ਲਸਣ ਦੀਆਂ ਭੂੰਕਾਂ ਪਾ ਲੈਂਦੇ ਹੁੰਦੇ ਹਾਂ, ਇੱਕ ਜਾਂ ਦੋ ਪਾਉਂਦੇ ਹੁੰਦੇ ਹਾਂ, ਬਾਹਲੀਆਂ ਨਹੀਂ, ਨਹੀਂ ਤਾਂ ਫਿਰ ਜ਼ਿਆਦਾ ਲਸਣ ਦੀ ਸਮੈਲ ਆਉਣ ਲੱਗ ਜਾਂਦੀ ਹੈ ਅਤੇ ਫਿਰ ਕੋਈ ਖਾਂਦਾ ਵੀ ਨਹੀਂ ਹੈਗਾ ਹੈ ਨਾ। ਉਹਦੇ ਕਰਕੇ ਫਿਰ ਆਪਾਂ ਇੱਕ ਜਾਂ ਦੋ ਹੀ ਪਾਉਂਦੇ ਹੁੰਦੇ ਹਾਂ। ਅਤੇ ਇੱਥੇ ਮੈਂ ਲੱਗ ਗਈ ਸੀਗੀ ਜੀ ਗ੍ਰੈਂਡ ਕਰਨ। ਗ੍ਰੈਂਡ ਕਰਦੇ ਹੁੰਦੇ ਹਾਂ ਅਤੇ ਪਰ ਜ਼ਿਆਦਾ ਜ਼ਿਆਦਾ ਨਹੀਂ ਕਰਦੇ, ਖੜ੍ਹਵੀਂ ਰੱਖਦੇ ਹੁੰਦੇ ਹਾਂ। ਅਤੇ ਆਪਣੀ ਚਟਨੀ ਸੀ ਜਿਹੜੀ ਉਹ ਰਗੜੀ ਗਈ ਸੀ।
ਵਿਚਾਰ ਨੇ ਜੀ, ਦੱਸੋ। ਹਾਂ, ਆਪਦਾ ਕੁਝ ਵਿਚਾਰ ਦੱਸੋ ਜੀ, ਤੁਸੀਂ ਟਿਕਣਾ ਕਿ ਨਹੀਂ? ਓ ਕਾਕਾ ਜੀ, ਤੁਸੀਂ ਟਿਕਣਾ ਕਿ ਨਹੀਂ? ਨਾ ਕੁੱਟ ਪਵੇ ਫਿਰ, ਕੁੱਟ ਪਵੇ। ਹਾਂ ਲੈ ਕੁੱਟ ਦੇਣਾ ਉਹਨੂੰ, ਜਦੇ ਮੂੰਹ ਘੁਮਾ ਲਿਆ। ਹਾਂ, ਆਪ ਕੋ ਬੁਲਾਇਆ ਜਾ ਰਹਾ ਹੈ, ਕੁੱਟ ਪਵੇ, ਕੁੱਟ ਪਵੇ। ਚੱਲ ਠੀਕ ਆ ਫਿਰ, ਆਇਆ ਆਇਆ ਕੁੱਟ ਪਾਵਾਂ। ਆਇਆ, ਚਾਚੂ ਕਿੱਥੇ ਮਾਰਦਾ ਹੁੰਦਾ? ਆਇਆ ਤੇਰੇ ਪਊ, ਇਹਦੇ ਨਾਲ ਕੁੱਟਾਂ। ਇਹ ਅਰਪਨ ਦੇ ਕੁੱਟ ਪੈ ਗਈ ਹੈ। ਇਹ ਸਾਨੂੰ ਬੰਦਾ ਤੰਗ ਬਹੁਤ ਕਰਦਾ ਸਾਰਿਆਂ ਨੂੰ, ਇਹ ਬੰਦਾ ਸਾਨੂੰ ਤੰਗ ਬਹੁਤ ਕਰਦਾ ਸਾਰਿਆਂ ਨੂੰ।
ਚੁੱਲ੍ਹੇ ਮੂਹਰੇ ਕੰਮ ਨਹੀਂ ਕਰਨ ਦਿੰਦੀ ਇਹ ਸਾਨੂੰ। ਹੈ।